ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਤੁਸੀਂ ਭਰਵੀਂ ਸ਼ਿਮਲਾ ਮਿਰਚ ਕਿਵੇਂ ਬਣਾ ਸਕਦੇ ਹੋ, ਜੋ ਕਿ ਬਹੁਤ ਸਵਾਦ ਬਣਦੀ ਹੈ ਤੇ ਘਰ 'ਚ ਸਾਰਿਆਂ ਨੂੰ ਹੀ ਬਹੁਤ ਵਧੀਆ ਲੱਗਦੀ ਹੈ। ਇਹਦੇ ਲਈ ਆਪਾਂ ਸ਼ਿਮਲਾ ਮਿਰਚ ਲਈ ਹੈ ਜੀ, ਨਾਲ ਆਪਾਂ ਪਿਆਜ਼ ਲਏ ਨੇ, ਪਿਆਜ਼ ਆਪਾਂ ਥੋੜ੍ਹੇ ਜ਼ਿਆਦਾ ਲਏ ਨੇ, ਲਸਣ ਤੇ ਆਪਾਂ ਹਰੀ ਮਿਰਚਾਂ ਲਈਆਂ ਨੇ ਤੇ ਟਮਾਟਰ ਲਏ ਨੇ ਜੀ। ਫਿਰ ਆਪਾਂ ਇੱਕ ਪੈਨ ਦੇ ਵਿੱਚ ਥੋੜ੍ਹਾ ਜਿਹਾ ਤੇਲ ਲੈ ਲਿਆ ਹੈ ਤੇ ਇੰਨੇ ਆਪਣਾ ਤੇਲ ਗਰਮ ਹੋਏਗਾ, ਇੰਨੇ ਆਪਾਂ ਆਪਣੀ ਮਿਰਚਾਂ ਕੱਟ ਲਾਂਗੇ। ਤੁਸੀਂ ਦੇਖ ਸਕਦੇ ਹੋ ਜਿਵੇਂ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਉੱਦਾਂ ਤੁਸੀਂ ਮਿਰਚਾਂ ਅੰਦਰੋਂ ਖਾਲੀ ਕਰਨੀਆਂ ਨੇ। ਜੇ ਇਹਦੇ ਵਿੱਚ ਬੀਜ ਹੋਏ ਤਾਂ ਤੁਸੀਂ ਕੋਸ਼ਿਸ਼ ਕਰਨਾ ਵੀ ਤੁਸੀਂ ਉਹ ਵੀ ਕੱਢ ਦਿਓ, ਕਿਉਂਕਿ ਉਹ ਬੱਚਿਆਂ ਨੂੰ ਨਹੀਂ ਪਸੰਦ ਆਉਂਦੇ ਹੈਗੇ। ਤੇ ਇਦਾਂ ਕਰ ਕਰਕੇ ਆਪਾਂ ਜਿਹੜੀ ਸਾਰੀ ਸ਼ਿਮਲਾ ਮਿਰਚਾਂ ਹੈ ਉਹ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਸਾਰਿਆਂ ਦੇ ਵਿੱਚ ਆਪਾਂ ਜਿਹੜੇ ਬੀਜ ਵਗੈਰਾ ਨੇ ਸਭ ਕੱਢਤਾ ਹੈ। ਹੁਣ ਆਪਾਂ ਤੇਲ ਦੇ ਵਿੱਚ ਜੀਰਾ ਪਾਵਾਂਗੇ ਜੀ ਤੇ ਨਾਲ ਹੀ ਆਪਾਂ ਪਿਆਜ਼ ਆ ਜਿਹੜੇ ਉਹ ਬਰੀਕ ਬਰੀਕ ਕੱਟ ਲਏ ਸੀਗੇ ਉਹ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਪਿਆਜ਼ਾਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਤਾ ਸੀ ਤਾਂ ਕਿ ਜਲਦੀ ਕੁੱਕ ਹੋ ਜਾਣ। ਪਿਆਜ਼ ਆਪਣੇ ਭੁੰਨ ਗਏ ਨੇ। ਹੁਣ ਆਪਾਂ ਇਹਦੇ ਵਿੱਚ ਟਮਾਟਰ, ਹਰੀ ਮਿਰਚਾਂ ਤੇ ਲਸਣ ਜਿਹੜਾ ਲਿਆ ਸੀ ਉਹਦਾ ਇੱਕ ਪੇਸਟ ਜਿਹਾ ਬਣਾ ਲਿਆ ਹੈ। ਬਹੁਤ ਜ਼ਿਆਦਾ ਮਤਲਬ ਚੰਗੀ ਤਰ੍ਹਾਂ ਵੀ ਆਪਾਂ ਪੇਸਟ ਨਹੀਂ ਬਣਾਇਆ, ਥੋੜ੍ਹਾ ਦਰਦਰਾ ਜਿਹਾ ਪੀਸ ਕੇ ਪਾਇਆ ਹੈ। ਨਾਲ ਹੀ ਆਪਾਂ ਵਿੱਚ ਪਾਈ ਹੈ ਹਲਦੀ ਤੇ ਜਿਹੜੇ ਬੇਸਿਕ ਆਪਣੇ ਕੁਝ ਰੂਟੀਨ ਦੇ ਮਸਾਲੇ ਹੁੰਦੇ ਨੇ, ਹਲਦੀ, ਲਾਲ ਮਿਰਚ, ਜੀਰਾ ਪਾਊਡਰ ਤੇ ਥੋੜ੍ਹਾ ਜਿਹਾ ਚਾਟ ਮਸਾਲਾ ਵੀ। ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾਈ ਸੀ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਮਸਾਲਾ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਤਾਂ ਕਿ ਇਹ ਠੰਡਾ ਹੋ ਜਾਏ। ਥੋੜ੍ਹਾ ਜਿਹਾ ਠੰਡਾ ਹੋ ਜਾਏਗਾ ਤਾਂ ਪਾਣਾ ਸੌਖਾ ਰਹੇਗਾ। ਤੇ ਫਿਰ ਜਿਵੇਂ ਆਪਾਂ ਆਪਣੀ ਸ਼ਿਮਲਾ ਮਿਰਚਾਂ ਦੇ ਵਿੱਚ ਜਿਵੇਂ ਆਪਾਂ ਆਪਣੀ ਸ਼ਿਮਲਾ ਮਿਰਚਾਂ ਤਿਆਰ ਕਰੀਆਂ ਸੀ ਉਹਨਾਂ ਦੇ ਵਿੱਚ ਆਪਾਂ ਮਸਾਲਾ ਭਰ ਦਾਂਗੇ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਆਪਾਂ ਸਾਰੀਆਂ ਭਰ ਲਈਆਂ ਨੇ ਤੇ ਹੁਣ ਇਹਨਾਂ ਨੂੰ ਤੇਲ ਦੇ ਵਿੱਚ ਇੱਕ ਇੱਕ ਕਰਕੇ ਰੱਖ ਦਾਂਗੇ। ਇਸ ਟਾਈਮ ਬਹੁਤ ਜ਼ਿਆਦਾ ਛਿੱਟੇ ਪੈਂਦੇ ਨੇ ਤਾਂ ਤੁਸੀਂ ਥੋੜ੍ਹਾ ਧਿਆਨ ਨਾਲ ਕਰਨਾ। ਤੇ ਆਪਾਂ ਇਦਾਂ ਹੀ ਸਾਰੀਆਂ ਰੱਖ ਕੇ ਇਹਨਾਂ ਨੂੰ ਬਾਰ-ਬਾਰ ਪਲਟ-ਪਲਟ ਕੇ ਪਕਾਵਾਂਗੇ ਤਾਂ ਕਿ ਇਹ ਸਾਰੇ ਪਾਸਿਓਂ ਚੰਗੀ ਤਰ੍ਹਾਂ ਪੱਕ ਜਾਣ। ਤੁਸੀਂ ਦੇਖ ਸਕਦੇ ਹੋ ਆਪਾਂ ਇੱਦਾਂ ਪਲਟਾ ਪਲਟਾ ਕੇ ਪਕਾਈਆਂ ਨੇ।
ਤੇ ਕੁਝ ਹੀ ਸਮੇਂ ਦੇ ਵਿੱਚ ਆਪਣੀ ਜਿਹੜੀ ਸ਼ਿਮਲਾ ਮਿਰਚ ਉਹ ਬਿਲਕੁਲ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਇਹ ਪਰਾਂਠਿਆਂ ਨਾਲ ਹੋਰ ਵੀ ਜ਼ਿਆਦਾ ਵਧੀਆ ਲੱਗਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ। ਜੇ ਤੁਹਾਡੇ ਬੱਚੇ ਸ਼ਿਮਲਾ ਮਿਰਚ ਨਹੀਂ ਖਾਂਦੇ ਤਾਂ ਉਹਨਾਂ ਨੂੰ ਇੱਦਾਂ ਬਣਾ ਕੇ ਦੇਣਾ, ਉਹ ਜ਼ਰੂਰ ਖਾਣਗੇ। ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਜੀ।